ਮੈਂ ਬੁਲਟ ਵੇਖ ਲਿਆ, ਟਰੈਕਟਰ ਵੇਖ ਲਏ, ਇੱਧਰ ਕੁੱਕੜ ਫਿਰਦੇ ਆ ਤੇ ਕਬੂਤਰ ਆ, ਤੇ ਮੈਨੂੰ ਲੱਗਦਾ ਵੀ ਸ਼ੌਂਕ ਦੇ ਕਬੂਤਰ ਉਡਾਉਂਦਾ, ਤੇ ਮੈਨੂੰ ਲੱਗਦਾ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਆਪਾਂ।
ਬਿਲਕੁਲ ਬਿਲਕੁਲ, ਆਪਾਂ ਵੇਖਦੇ ਹਾਂ ਜਿਹਦੇ ਕੋਲ ਕੀ ਕੁਛ ਹੈ, ਨਾਲੇ ਆਪਾਂ ਦਰਸ਼ਕਾਂ ਨਾਲ ਸ਼ੇਅਰ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਵੀ ਜਿਹੜੇ ਲੋਕ ਆਪਣੇ ਪੰਜਾਬੀ ਲੋਕ ਨੇ, ਉਹ ਸ਼ੌਂਕ ਪੂਰੇ ਕਰਦੇ ਆ।
ਆਪਾਂ ਐਸੇ ਵੀ ਦੱਸ ਦਈਏ ਕਿ ਅਸੀਂ ਕੈਨੇਡਾ ਦੇ ਬਿਲਕੁਲ ਮਿਡਲ ਦੇ ਵਿੱਚ ਵਸਦਾ ਸ਼ਹਿਰ ਵਿਨੀਪੈਗ ਆ, ਤੇ ਵਿਨੀਪੈਗ ਦੇ ਖੇਤਾਂ ਦੇ ਵਿੱਚ ਬਾਈ ਮਨਪ੍ਰੀਤ ਖੋਸੇ ਦੇ ਘਰ 'ਚ ਹੈਗੇ ਅਸੀਂ।
ਆਓ ਚੱਲੀਏ ਫਿਰ ਆਪਾਂ।
ਆਜੋ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ,
ਪਹਿਲਾਂ ਤਾਂ ਅਸੀਂ ਖੁਸ਼ ਹੋਏ ਤੁਹਾਡੇ ਆਹ ਚੀਜ਼ਾਂ ਦੇਖ ਕੇ, ਤੁਸੀਂ ਆਪਦੇ ਸ਼ੌਂਕ ਦੇ ਕਬੂਤਰ ਉਡਾ ਰਹੇ ਹੋ।
ਧੰਨਵਾਦ ਜੀ।
ਹੁਣ ਤੁਸੀਂ ਇਹ ਮੈਨੂੰ ਇਹ ਦੱਸੋ ਵੀ ਇਹ ਕਬੂਤਰ ਲਏ ਕਿੱਥੋਂ ਆਏ ਤੁਸੀਂ ਇੱਥੇ, ਜਾਣੀ ਕਿ ਕੈਨੇਡਾ ਦੇ ਵਿੱਚ ਆਪਾਂ ਨੂੰ ਲੱਗਦਾ ਹੁੰਦਾ।
ਇਹ ਜੀ ਜਦੋਂ ਕੋਈ ਹੋਵੇ ਨਾ ਸ਼ੌਂਕ ਹੋਵੇ, ਆਪੇ ਹੀ ਕਿਤੇ ਨਾ ਕੋਈ ਬੰਨ ਸੁਭ ਬਣ ਜਾਂਦਾ, ਤੁਹਾਨੂੰ ਪਤਾ। ਆਈ ਇੱਥੇ ਲਏ ਇੱਥੋਂ ਕੈਨੇਡਾ ਤੋਂ ਹੀ ਆ ਜੀ, ਹੈ ਇਹ ਆਪਣੇ ਇੰਡੀਆ ਵਾਲੇ ਆ, ਲੱਕੇ ਕਬੂਤਰ ਜਿਹਨੂੰ ਕਹਿ ਦਿੰਦੇ ਆਪਾਂ, ਇਹ ਉਹ ਆ ਜੀ।
ਹਾਂਜੀ, ਲੱਕੇ ਕਬੂਤਰ। ਹਾਂ,
ਇੱਧਰ ਮੇਰੇ ਕੋਲੇ ਦੂਜੇ ਵੀ ਹੈਗੇ ਆ, ਬਾਜੀ ਵਾਲੇ ਵੀ ਹੈਗੇ ਆ।
ਬਾਜੀ ਵਾਲੇ, ਬਾਜੀ ਤੇ ਲੈ ਕੇ ਜਾਂਦੇ ਹੋ ਤੁਸੀਂ?
ਨਹੀਂ, ਮੈਂ ਤਾਂ ਵੈਸੇ ਆਪਦੇ ਸ਼ੌਂਕ ਨੂੰ ਹੀ ਰੱਖੇ ਹੋਏ ਆ ਜੀ।
ਤੇ ਅੱਛਾ, ਉਹ ਇੱਥੇ ਬਾਜੀ ਵਗੈਰਾ ਹੁੰਦੀ ਆ?
ਹਾਂਜੀ ਹਾਂਜੀ, ਮੈਂ ਬਾਜੀ ਵਗੈਰਾ ਹੁੰਦੀ ਆ, ਹਾਂਜੀ, ਆਪਣੇ ਯਾਰ ਮਿੱਤਰ ਹੈਗੇ ਆ ਇੱਥੇ ਬਾਜੀ ਤੇ ਬਾਜੀ ਹੈਗੀ ਆ ਹੁਣ ਅਗਲੇ ਮਹੀਨੇ।
ਇਹ ਜਿਹੜੇ ਕੁੱਕੜ ਆ, ਇਹ ਆਪਣੇ ਵਾਲੇ ਦੇਸੀ ਕੁੱਕੜ ਆ?
ਹਾਂਜੀ, ਦੇਸੀ ਕੁੱਕੜ ਹੈ ਜੀ ਇਹ, ਦੇਸੀ ਮੁਰਗੀਆਂ ਮੁਰਗੇ। ਹਾਂਜੀ, ਇਹ ਇੱਥੋਂ ਹੀ ਲਏ ਆ।
ਇਹ ਕਿੱਥੋਂ, ਇੱਥੋਂ ਹੀ ਲਏ ਆ?
ਹਾਂਜੀ, ਇਹ ਹੈ ਉਹੀ ਮੁਰਗੇ ਮੁਰਗੀਆਂ ਤਾਂ ਉਹੀ ਹੈ ਜੀ ਆਪਣੇ ਇੰਡੀਆ 'ਚ ਹੁੰਦੇ ਸੇਮ।
ਓਕੇ। ਕਿੰਨੇ ਕਿੰਨੇ ਕੁ ਤੁਹਾਡੇ ਕੋਲ ਕਬੂਤਰ ਆ ਤੇ ਕਿੰਨੇ ਕੁ ਤੁਹਾਡੇ ਕੋਲ ਇਹ ਮੁਰਗੇ ਮੁਰਗੀਆਂ ਹੈਗੀਆਂ?
ਕਬੂਤਰ ਮੇਰੇ ਕੋਲੇ ਹੈਗੇ ਆ ਜੀ, ਮੇਰੇ ਖਿਆਲ 20 ਕੁ ਕਬੂਤਰ ਆ ਹੋਣੇ ਆ, 15-20 ਕੀ ਆ ਹੈਗੇ ਆ ਜੀ, ਤੇ 12-15 ਹੀ ਮੁਰਗੇ ਮੁਰਗੀਆਂ।
ਕੈਨੇਡਾ ਦੇ ਵਿੱਚ ਇੰਨੀ ਬਿਜ਼ੀ ਲਾਈਫ ਆ, ਫਿਰ ਇਹਨਾਂ ਦੀ ਸਿਹਤ ਸੰਭਾਲ ਵਾਸਤੇ ਜਾਂ ਇਹਨਾਂ ਨਾਲ ਸਮਾਂ ਕੱਢਣ ਵਾਸਤੇ ਕਿੱਥੋਂ ਕੱਢਦੇ ਆ ਸਮਾਂ?
ਹਾਂਜੀ, ਸਮਾਂ ਆਈ ਆ ਜੀ, ਜਿਵੇਂ ਇੰਡੀਆ 'ਚ ਹੁੰਦਾ ਵੀ ਤੁਸੀਂ ਸਵੇਰੇ ਸ਼ਾਮ ਘਰੇ ਹੋਣੇ ਚਾਹੀਦੇ ਆ, ਉਹੀ ਇਹਨਾਂ ਨਾਲ ਬਹਾਨਾ ਬਣ ਜਾਂਦਾ ਜੀ ਇੱਕ, ਨਾ ਤਾਂ ਨਾਲੇ ਤਾਂ ਆਪਦੇ ਘਰੇ ਦੇ ਘਰੇ ਆ ਤੇ ਨਾਲੇ ਕੁਦਰਤ ਨਾਲ ਜੁੜੇ ਹੋਏ ਆ ਜੀ ਥੋੜਾ ਜਿਹਾ ਕਹਿ ਲਓ ਵੀ।
ਜੀ। ਇੱਕ ਮੈਨੂੰ ਗੱਲਾਂ ਚੋਂ ਜ਼ਿਆਦਾ ਜਿਵੇਂ ਲੱਕੇ ਕਬੂਤਰ ਆ ਜਿਹੜੇ, ਚਲੋ ਉਹ ਤਾਂ ਤੇਜ਼ ਉੱਡਣ ਵਾਲੇ ਹੈਗੇ ਆ, ਇਹਨਾਂ ਤੋਂ ਘੱਟ ਉੱਡਿਆ ਜਾਂਦਾ ਆਪਾਂ ਦੇਖਦੇ ਆ।
ਹਾਂਜੀ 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 ਹਾਂਜੀ
ਸਾਡੇ ਉੱਥੇ ਆਪਾਂ ਪਿੰਡਾਂ 'ਚ ਬਹੁਤ ਔਖਾ ਹੁੰਦਾ ਸੀ, ਕੋਈ ਬਿੱਲੀ ਪੈ ਗਈ, ਕੁੱਤਾ ਪੈ ਗਿਆ, ਇੱਥੇ ਕੋਈ ਖਤਰਾ?
ਹਾਂਜੀ। ਨਹੀਂ, ਬਿੱਲੀ ਤਾਂ ਨਹੀਂ ਇੱਥੇ ਕੋਈ ਬਿੱਲੀ ਬੁੱਲੀ ਦਾ ਨਹੀਂ ਇਹਨਾਂ ਨੂੰ ਕੋਈ ਖਤਰਾ ਹੈਗਾ ਜੀ। ਇੱਥੇ ਆ ਜਿਹੜੇ ਆਪਣੇ ਹੌਕ ਕਹਿ ਦਿੰਦੇ ਆ, ਬਾਜ ਪੈਂਦਾ ਜੀ ਇਹਨਾਂ ਨੂੰ ਜ਼ਰੂਰ, ਪਰ ਉਹ ਹਾਂਜੀ ਇੱਥੇ ਉਹਨਾਂ ਕੁ ਵੀ ਹੁੰਦਾ ਜਦੋਂ ਦਾਣੇ ਪਾਣੀ ਪਾਉਣਾ ਉਹ ਨੇੜੇ ਇੱਥੇ ਰਹੀਦਾ ਇਹਨਾਂ ਦੇ ਜੀ, ਉਵੇਂ ਆ।
ਹਾਂਜੀ ਹਾਂਜੀ, ਉਹ ਆਵਾਜ਼ ਪੈਂਦੀ। ਅੱਛਾ ਅੱਛਾ,
ਹਾਂਜੀ,
ਪਹਿਲਾਂ ਤਾਂ ਇਹ ਦੱਸੋ ਵੀ ਇਹ ਬੁਲਟ ਲਿਆਂਦਾ ਕਿੱਥੋਂ ਇੱਥੇ?
ਇਹ ਇੰਡੀਆ ਤੋਂ ਹੀ ਲਿਆਂਦਾ ਜੀ, ਇੰਡੀਆ ਤੋਂ ਮੰਗਵਾਇਆ।
ਇੰਡੀਆ ਤੋਂ ਮੰਗਵਾਇਆ ਜਾਣੀ ਕਿ।
ਹਾਂਜੀ, ਇੰਡੀਆ ਤੋਂ।
ਇੱਕ ਤਾਂ ਆਪਣੇ ਹੁਣ ਬਹੁਤ ਲੋਕਾਂ ਨੂੰ ਸ਼ੌਂਕ ਤਾਂ ਹੈਗਾ ਹੀ ਹੈਗਾ ਬੁਲਟ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੇਰਾ ਖੁਦ ਦਾ ਬੁਲਟ ਖੜਾ, ਮੈਂ ਵੀ ਤੁਹਾਡੇ ਤੋਂ ਜਾਣਕਾਰੀ ਲੈਣੀ ਆ ਵੀ ਇਹ ਤਾਂ ਮੰਗਵਾਇਆ ਕਿਵੇਂ ਆ?
ਇਹ ਜੀ ਕੰਟੇਨਰ ਰਾਹੀਂ ਆਉਂਦਾ ਜੀ, ਜਿਵੇਂ ਆਪਣੇ ਟਰੈਕਟਰ ਰੱਖੇ ਆ ਲੋਕਾਂ ਦੇ, ਜੀਪਾਂ ਰੱਖੀਆਂ ਜੀ ਇੱਥੇ, ਤੇ ਉਵੇਂ ਕੰਟੇਨਰ ਰਾਹੀਂ ਆਉਂਦੇ ਆ ਜੀ ਇਹ ਆਪਣੇ ਇੰਡੀਆ ਤੋਂ।
Bullet ਤੇ ਗੇੜਾ ਕੱਢਣ ਦਾ ਟਾਈਮ ਮਿਲ ਜਾਂਦਾ?
ਵਾਧੂ ਜੀ, ਹਾਂ, ਗੇੜਾ ਟਾਈਮ ਹੀ ਟਾਈਮ ਹੈ ਜੀ ਇੱਥੇ ਕੈਨੇਡਾ 'ਚ।
ਕੱਢਦੇ ਆ ਪੂਰਾ।
ਹਾਂਜੀ ਹਾਂਜੀ, ਆਪਾਂ ਪੂਰੇ ਵਿਹਲੇ।
ਮੈਨੂੰ ਐ ਲੱਗਦਾ ਆਪਣਾ ਬਰਾੜ ਸਾਹਿਬ ਐਂਡ ਮਨਪ੍ਰੀਤ ਕਿ ਟਾਈਮ ਬੰਦੇ ਤੇ ਆ ਨਾ, ਜਿਹਦਾ ਸ਼ੌਂਕ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਇਹ ਜਿਹਨੇ ਇੰਡੀਆ ਤੋਂ ਮੰਗਾ ਲਿਆ, ਉਹ ਫਿਰ ਟਾਈਮ ਵੀ ਕੱਢੂਗਾ, ਉਹਨੇ ਸੋਚਿਆ ਹੋਣਾ ਨਾ।
ਹਾਂਜੀ ਹਾਂਜੀ,
ਦੂਜਾ ਇੱਕ ਇਹ ਗੱਲ,
ਅੱਛਾ, ਮੈਂ ਇੱਕ ਮਿੰਟ ਪੁੱਛ ਲਾਂ ਬਈ, ਐਂ ਕਰਕੇ ਵੀ ਚਲਾਉਣਾ?
ਇਹ ਐਂ ਕਰਕੇ ਚਲਾਉਣ ਨਹੀਂ ਤਾਂ ਪੱਟੇ ਆ ਜੀ, ਤਾਂ ਹੀ ਮੰਗਾਇਆ।
ਜਦੋਂ 40 ਦੀ ਸਪੀਡ ਤੇ ਦੁੱਗ ਦੁੱਗ ਹੁੰਦੀ ਉਹੀ ਚੰਗੀ ਲੱਗਦੀ।
ਹਾਂ, ਬਸ ਬਸ ਬਸ, ਉਹੀ ਚੰਗੀ ਲੱਗਦੀ।
ਇੰਡੀਆ ਵੀ ਰੱਖਿਆ ਹੋਇਆ ਸੀ, ਪੰਜਾਬ ਚ ਆਹ ਪਿੰਡ ਵੀ ਦੱਸ ਦਿਓ ਤੁਸੀਂ।
ਇੰਡੀਆ, ਹਾਂਜੀ ਹਾਂਜੀ, ਇੰਡੀਆ। ਪਿੰਡ ਤਾਂ ਸਾਡਾ ਭਲੂਰ ਆ ਜੀ, ਮਾਲਾ ਭਲੂਰ ਪਿੰਡ ਆ ਜੀ, ਪਰ ਇਹ ਬਠਿੰਡੇ ਆ ਜੀ ਅਸੀਂ ਪਹਿਲਾਂ ਤੋਂ ਹੀ।
ਭਲੂਰ ਆ। ਤੇ ਫਿਰ
ਡੈਡੀ ਉੱਥੇ ਥਰਮਲ 'ਚ ਸਰਵਿਸ ਕੀਤੀ ਹੈ ਡੈਡੀ ਨੇ।
ਉੱਥੇ Bullet ਸੀਗਾ, ਫਿਰ ਉਹਦੇ ਕੋਲੋਂ ਕੋਟਕਪੂਰੇ ਵਾਲੇ ਮੇਹਰ ਕੋਲੇ ਵੀ ਗੇੜੇ ਮਾਰੇ ਹੋਣੇ ਆ, ਗੁਰਪ੍ਰੀਤ ਬਾਈ ਹੋਣਾ ਕੋਲੇ, ਹਨਾ?
ਹਾਂਜੀ ਹਾਂਜੀ, ਡੈਡੀ ਨੇ ਪਹਿਲਾਂ ਤੋਂ, ਡੈਡੀ ਨੇ ਵੀ ਮੋਟਰਸਾਈਕਲ। ਹਾਂਜੀ ਹਾਂਜੀ ਹਾਂਜੀ
ਇੱਥੇ ਅਸਲ ਵਿੱਚ ਕਿੰਨਾ ਕੁ ਮਹਿੰਗਾ ਪੈ ਜਾਂਦਾ ਇੱਥੇ ਮੰਗਾਉਣਾ?
ਹਾਂਜੀ। ਮਹਿੰਗਾ ਤਾਂ ਦੇਖੋ ਜੀ ਅੱਡੋ ਅੱਡੀ ਹੈ, ਇਹ ਤਾਂ ਕਿਤੇ ਜਿਵੇਂ ਹੁਣ ਕੰਟੇਨਰ ਦਾ ਰੇਟ ਹੈ ਉਹਦੇ ਤੇ ਡਿਪੈਂਡ ਕਰਦਾ ਜੀ। ਕਿਸੇ ਵੇਲੇ ਕੰਟੇਨਰ ਦਾ ਰੇਟ ਘੱਟ ਹੈ ਜਾਂ ਕਈ ਵਾਰੀ ਚੀਜ਼ਾਂ ਆਪਾਂ ਵੱਧ ਹੁੰਦੀਆਂ, ਉਹ ਮੈਂ ਬਾਕੀ ਸ਼ੌਂਕ ਦਾ ਕਹਿੰਦੇ ਹੁੰਦਾ ਕਾਹਦਾ ਮੁੱਲ ਹੈ ਨਾ।
ਜੇ ਕੋਈ ਮੁੱਲ ਨਹੀਂ।
ਹਾਂ, ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਰੱਖਿਆ Bullet ਰੱਖਿਆ, ਕਬੂਤਰ ਦੇਖ ਲਏ, ਕੁੱਕੜ ਦੇਖ ਲਏ, ਹਜੇ ਆਪਾਂ ਉਧਰ ਟਰੈਕਟਰਾਂ ਵੱਲੀ ਜਾਣਾ।
ਹਾਂਜੀ
ਹੋਰ ਵੀ ਤੁਹਾਡੇ ਦੋਸਤਾਂ ਮਿੱਤਰਾਂ ਦੇ ਵਿੱਚ ਰੱਖੇ ਹੋਏ ਆ Bullet ਇਦਾਂ ਦੇ ਸ਼ੌਂਕੀਆ?
ਹਾਂਜੀ ਹਾਂਜੀ, ਬੜੇ ਬੜੇ ਆਪਣੇ ਯਾਰ ਮਿੱਤਰ ਹੈਗੇ। ਹਾਂਜੀ, ਹੁਣ ਤਾਂ ਇੱਥੇ ਆਓ ਨਾ, ਕੈਨੇਡਾ ਦੇ ਵਿੱਚ ਡੀਲਰਸ਼ਿਪਾਂ ਖੁੱਲ ਗਈਆਂ ਜੀ।
ਇਹ ਆਮ ਤੌਰ ਤੇ ਇੱਥੇ ਦੇਖੋ ਵੀ ਬੰਦਿਆਂ ਕੋਲ ਇੱਥੇ ਹਾਰਲੇ ਵਰਗੇ ਐਡੇ ਐਡੇ ਮੋਟਰਸਾਈਕਲ ਪਏ ਆ,
ਹਾਂਜੀ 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 ਹਾਂਜੀ
ਨਹੀਂ, ਤੁਸੀਂ ਡੀਲਰਸ਼ਿਪ, ਸੌਰੀ ਤੁਹਾਡੀ ਗੱਲ ਵਿੱਚ ਕਰ ਰਿਹਾ, ਡੀਲਰਸ਼ਿਪ ਦੀ ਗੱਲ ਕਰਦੇ ਹੋ ਨਾ?
ਪਰ
ਹਾਂਜੀ,
ਤੇ ਡੀਲਰਸ਼ਿਪ ਇੱਥੇ Bullet ਦੀ ਵੀ ਖੁੱਲ ਗਈ ਹੁਣ?
ਹੈਗੀ। ਹਾਂਜੀ ਹਾਂਜੀ, Bullet ਦੀ ਡੀਲਰਸ਼ਿਪ ਹੁਣ ਤਾਂ ਹਰੇਕ ਸ਼ਹਿਰ 'ਚ ਹੀ ਆ।
ਅੱਛਾ ਅੱਛਾ
ਆਪਣੇ ਕੋਲੇ ਜਦੋਂ ਸੀਗਾ ਉਦੋਂ ਮੇਰੇ ਖਿਆਲ 2008-9 ਦੀ ਗੱਲ ਕਰਦਾ ਮੈਂ, ਉਦੋਂ ਮੰਗਾਇਆ ਸੀਗਾ ਜੀ। ਉਦੋਂ ਮੰਗਾਇਆ ਨਹੀਂ, ਸੌਰੀ, ਉਦੋਂ ਇੱਥੋਂ ਹੀ ਲਿਆ ਸੀ ਉਹ, ਤੇ ਉਹ ਲੈ ਕੇ ਬਾਅਦ 'ਚ ਉਹਦਾ ਕਾਫੀ ਕੁਛ ਕੀਤਾ।
ਤੇ ਅੱਛਾ ਅੱਛਾ,
ਉਦੋਂ ਡੀਲਰਸ਼ਿਪਾਂ ਨਹੀਂ ਸੀ ਹੁੰਦੀਆਂ ਜੀ ਇੱਥੇ, ਉਦੋਂ ਤਾਂ ਸਿਰਫ ਇੰਡੀਆ ਤੋਂ ਹੀ ਮੰਗਾਉਂਦੇ ਸੀ। ਹੁਣ ਵੀ ਡੀਲਰਸ਼ਿਪ ਤੇ ਜਿਹੜੇ ਹੈਗੇ ਉਹ ਇੱਧਰਲੇ ਤਰੀਕੇ ਦੇ ਆ, ਜਿਵੇਂ ਆਪਣੇ ਆਪ ਜਿਹੜਾ ਆਪਣੇ ਜ਼ਿਹਨ 'ਚ ਵਸੇ ਹੋਏ ਆ ਸਟੈਂਡਰਡ, ਇਹ ਨਹੀਂ ਮਿਲਦੇ।
ਫਰਕ ਕੀ ਹੈ ਫਿਰ ਜਿਹੜਾ ਆਪਣਾ ਉਹ ਇੰਡੀਆ ਵਾਲਾ ਤੇ ਇੱਕ ਆ ਜਿਹੜਾ ਤੁਸੀਂ ਕਹਿੰਦੇ ਇੱਥੋਂ ਵਾਲਾ, ਉਹਦੇ ਚ ਫਰਕ ਕੀ ਹੈ, ਕਿੰਨਾ ਕੁ ਫਰਕ ਹੈ?
ਫਰਕ ਤਾਂ ਜੀ ਇੱਥੇ ਆ ਆਪਣੇ ਬਸ ਦਿਮਾਗ 'ਚ ਹੀ ਕਹਿ ਲਓ ਜਿਹੜਾ, ਹਾਂ ਵੀ ਹਾਰਲੇ ਦੇ ਬਸ ਇਹ ਆਪਣੇ ਜਿਵੇਂ ਕਹਿ ਲਓ ਆਪਣੇ ਦਿਮਾਗਾਂ 'ਚ ਵੜੇ ਹੋਏ ਆ ਜੀ, ਇਹ ਨਿਕਲਦੇ ਨਹੀਂ।
ਉਹੀ ਮੇਰਾ ਸਵਾਲ ਸੀ ਨਾ ਵੀ ਇੱਥੇ ਹਾਰਲੇ ਦੇਖ ਕੇ
ਕੋਈ ਇਹ ਨਹੀਂ ਆਪਾਂ ਬਹੁਤ ਇਹਦੇ ਚਲਾ ਕੇ ਇਹਨੂੰ ਕਿਹੜਾ ਕੰਮਾਂ ਤੇ ਲੈ ਕੇ ਜਾਣਾ।
ਕੋਈ ਲੰਡੀਆਂ ਜੀਪਾਂ, Ford ਟਰੈਕਟਰ, ਹਨਾ?
ਹਾਂਜੀ ਹਾਂਜੀ
ਤੇ ਮੈਨੂੰ ਲੱਗਦਾ ਵੀ ਆਪਾਂ Ford ਟਰੈਕਟਰਾਂ ਵੱਲ ਵੀ ਚੱਲੇ ਗਏ।
ਹਾਂਜੀ ਹਾਂਜੀ, ਆ ਜਾਓ, ਚਲੋ ਬਰਾੜ ਸਾਹਿਬ, ਆਓ ਜੀ ਆਓ।
ਚੱਲੇ ਗਏ ਜੀ, ਆ ਜਾਓ ਜੀ।
ਸੋ ਖੋਸਾ ਸਾਹਿਬ ਦੱਸੋ ਹੁਣ ਤੁਸੀਂ ਟਰੈਕਟਰਾਂ ਕੋਲੇ ਆਪਾਂ ਪਹੁੰਚ ਗਏ ਤੁਹਾਡੇ ਕੋਲੇ।
ਹਾਂਜੀ ਬਾਈ,
ਆਹ ਤੁਸੀਂ ਟਰੈਕਟਰ ਪਹਿਲਾਂ ਦੱਸੋ ਵੀ ਲਿਆ ਕਿਉਂ ਹੈ?
ਇਹ ਲਿਆ ਕਾਰਨ ਇਹਦਾ ਇਹੀ ਆ ਜੀ, ਇੱਥੇ ਆਪਾਂ ਘਰ ਲਿਆ ਸੀਗਾ ਜੀ ਖੇਤਾਂ 'ਚ, ਜਿਵੇਂ ਜ਼ਮੀਨ ਹੈ ਇਹਦੇ ਨਾਲ ਆਪਣੇ ਘਰ ਦੇ ਨਾਲ ਹੈ ਥੋੜੀ ਜਿਹੀ।
ਅੱਛਾ, ਤੁਹਾਡੇ ਕੋਲ ਠੀਕ ਹੈ।
ਹਾਂਜੀ, ਤੇ ਜ਼ਮੀਨ ਵਾਹੁਣ ਕਰਕੇ ਇੱਕ ਤਾਂ ਟਰੈਕਟਰ ਦੀ ਲੋੜ ਪੈਣੀ ਸੀ, ਫਿਰ ਸੋਚਿਆ ਵੀ ਜੇ ਲੈਣਾ ਹੀ ਹੈ ਤੇ ਟਰੈਕਟਰ ਤਾਂ ਹੋਰ ਵੀ ਬਹੁਤ ਕਿਸਮਾਂ ਦੇ ਹੈਗੇ ਆ। ਆਪਣੇ ਜਿਵੇਂ ਹੁੰਦਾ ਵੀ ਇੰਡੀਆ ਤੋਂ ਆਇਆਂ ਦੇ ਥੋੜਾ ਜਿਹਾ ਵੀ ਆਪਾਂ ਜੁੜੇ ਹੋਏ ਆ, ਜਿਵੇਂ ਕਹਿ ਲਓ Ford ਹੋਵੇ, Ford 3600, Ford Ford ਹੀ ਆ, ਤੁਹਾਨੂੰ ਪਤਾ Ford 3600 ਗਾਣਿਆਂ 'ਚ ਸੁਣਦੇ ਆ।
ਵੀ Ford ਫੋੜੀ, ਵੀ Ford ਫੋੜੀ ਹੈ।
ਇਹ ਸਾਨੂੰ ਮਿਲ ਗਿਆ Ford 4600।
3600 ਤੋਂ ਵੀ ਥੋੜਾ ਜਿਹਾ ਜਿਵੇਂ ਵੱਧ ਪਾਵਰ ਵਾਲਾ। ਫਿਰ ਸੋਚਿਆ ਵੀ ਇਹ ਲੈ ਕੇ ਤੇ ਨਾਲੇ ਤਾਂ ਇੱਥੇ ਜ਼ਮੀਨ ਵਾਹੁਣ ਦੇ ਕੰਮ ਆਉਂਦਾ ਜੀ, ਤੇ ਨਾਲੇ ਤੇ ਸਿਆਲਾਂ 'ਚ ਜਿਵੇਂ ਹੁਣ ਆਪਣਾ ਡਰਾਈਵੇ ਕਾਫੀ ਲੰਮਾ ਹੋ ਜਾਂਦਾ ਜੀ, ਤੇ ਸਨੋ ਚੱਕਣ ਦਾ ਇਹਦੇ ਫਿਰ ਬਕਟ ਲਾਈ ਹੈ ਜੀ।
ਹਾਂ ਹਾਂ ਹਾਂ। ਅੱਛਾ, ਇਹਦਾ ਲੋਡਰ ਲੱਗਿਆ ਮੂਹਰੇ ਨਾ, ਬਕਟ ਲੱਗੀ ਹੈ ਨਾ।
ਇਹ ਵੀ ਹਾਂਜੀ ਲੋਡਰ ਅੱਡ ਲੈ ਕੇ ਲਾਇਆ ਜੀ, ਆਪਣੇ ਕੋਲ ਹੈਗੇ ਬਾਈ ਜੀ ਆ, ਉਹਨਾਂ ਨੂੰ ਉਹ ਇਸ ਕੰਮ ਦੇ ਮਾਹਰ ਆ ਬਹੁਤ ਜ਼ਿਆਦੇ।
ਆਪਾਂ ਬਾਈ ਜੀ ਨੂੰ ਵੀ ਸੱਦਦੇ ਆ।
ਹਾਂਜੀ ਹਾਂਜੀ
ਬਾਈ ਜੀ ਆਓ। ਬਾਈ ਗੁਰਮੀਤ ਨੇ ਇਹ, ਬਾਈ ਗੁਰਮੀਤ ਸਿੰਘ ਗਿੱਲ।
ਹਾਂਜੀ, ਇਹ ਸਾਡੇ ਬਾਈ ਜੀ ਗੁਰਮੀਤ ਸਿੰਘ ਗਿੱਲ ਅਜਨੇਰ ਤੋਂ।
ਹਾਂ ਹਾਂਜੀ। ਬਾਈ ਜੀ ਅਜਨੇਰ ਪਿੰਡ ਹੈਗਾ ਜੀ ਖੰਨੇ ਕੋਲ ਜੀ, ਤੇ ਉੱਥੇ ਬਾਈ ਜੀ ਨੇ ਸਾਰੀ ਉਮਰ ਇਹਨਾਂ ਟਰੈਕਟਰਾਂ ਦੇ ਵਿੱਚ ਹੀ ਗੁਜ਼ਾਰੀ ਹੈ।
ਹਾਂਜੀ
ਟਰੈਕਟਰਾਂ ਤੇ ਕਹਿ ਲਓ ਕਿ ਜਿਹੜੀਆਂ ਕੰਬਾਈਨਾਂ, ਸਾਰਾ ਇਹਨਾਂ ਦਾ ਇਹ ਮਾਹਰ ਨੇ ਜੀ। ਇਹ ਹੁਣ Canada ਆਏ ਹੋਏ ਨੇ ਤੇ ਹੁਣ ਜਦੋਂ ਟਰੈਕਟਰ ਇੱਥੇ ਦਿਖ ਗਿਆ ਤਾਂ ਫਿਰ ਇਹਨਾਂ ਦੀ ਆਪਸ ਸਾਂਝ ਹੋ ਗਈ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਉਹ ਬੰਦਾ ਜਿਹੇ ਜਿਹੀ ਸੋਚ ਵਾਲੇ ਹੁੰਦੇ ਆ, ਉਹ ਇਕੱਠੇ ਮਿਲ ਜਾਂਦੇ ਆ।
ਹਾਂਜੀ,
ਸੋ ਤੁਸੀਂ ਦੱਸੋ ਗਿੱਲ ਸਾਹਿਬ, ਇਹ 4600 ਹੈ ਨਾ, ਆਪਣੇ ਹੁਣ 3000 ਹੁੰਦਾ, Ford 3600 ਹੁੰਦਾ ਨਾ, 3610 ਵੀ ਆਇਆ, ਇਹਦਾ ਕੀ ਫਰਕ ਹੈ ਉਹਨਾਂ ਨਾਲੋਂ?
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਨਾਲੋਂ 20-30 ਸਾਲ ਐਡਵਾਂਸ ਫੀਚਰ ਇਹਨਾਂ 'ਚ ਨੇ ਜੀ।
ਅੱਛਾ ਜੀ,
ਜਿਹੜੇ ਇੱਧਰਲੇ ਟਰੈਕਟਰ ਨੇ ਨਾ ਜੀ, ਜਿਵੇਂ ਪਾਵਰ ਸਟੀਅਰਿੰਗ, ਉਹ 1965 'ਚ ਵੀ ਇੱਥੇ ਪਾਵਰ ਸਟੀਅਰਿੰਗ ਨੇ ਜੀ।
ਹਾਂਜੀ, ਠੀਕ ਹੈ। ਆਪਣੇ ਤਾਂ ਮੈਨੂੰ ਲੱਗਦਾ ਹੁਣ ਆ ਗਏ ਕਿ ਨਹੀਂ ਉੱਥੇ ਇੰਡੀਆ 'ਚ?
ਨਹੀਂ, ਆਪਣੇ ਹੋਣਾ ਨਹੀਂ।
ਹੁਣ ਹਜੇ ਵੀ ਨਹੀਂ ਪਾਸ ਹੁਣ ਆਇਆ ਨਾ।
ਨਹੀਂ, ਹੈਗੇ ਨੇ ਜੀ, ਹੁਣ ਹੈਗੇ ਨੇ।
ਹਾਂ
ਇੱਥੇ 4 ਵੀਲ ਟਰੈਕਟਰ ਆ ਜਿਹੜਾ, ਉਹ 20-30 ਸਾਲ ਪੁਰਾਣੇ ਆ ਜੀ, ਉਹ ਆਪਣੇ ਅੱਜ ਚੱਲ ਰਹੇ ਆ ਜੀ ਉੱਥੇ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਨਹੀਂ, ਉਹ 5-10 ਸਾਲ ਤੋਂ ਆਏ ਨੇ। ਇੱਥੇ ਜਿਹੜੇ ਇਹਨਾਂ ਦੇ ਫੀਚਰ ਨੇ, ਉਹ ਆਪਣੇ ਨਾਲੋਂ ਜਿਹੜੇ ਹੁਣ ਲੇਟੈਸਟ ਟੈਕਨੋਲੋਜੀਆਂ ਉੱਥੇ ਆਉਂਦੀਆਂ, ਉਹ ਪਹਿਲਾਂ ਹੀ ਹੈਗੀਆਂ ਇਹਨਾਂ 'ਚ।
ਸੋ ਇਹ ਪਹਿਲਾਂ ਹੀ 20-30 ਸਾਲ ਮੂਹਰੇ ਆਪਾਂ ਤੋਂ ਨਾ ਇਸ ਕੰਮ 'ਚ।
ਹਾਂਜੀ ਹਾਂਜੀ ਹਾਂ
ਬਾਕੀ ਮੈਨੂੰ ਇਹ ਲੱਗਦਾ ਮੈਂ ਵੀ ਇੱਥੇ ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਹੈ ਜੀ ਨਾ ਕੰਮ ਕਰਦਾ, ਇਹ ਟਰੈਕਟਰ ਤਾਂ ਇੱਥੇ ਛੋਟੇ ਮੰਨੇ ਜਾਂਦੇ ਆ ਇਹਨਾਂ, ਕਿਉਂਕਿ ਇਹਨਾਂ ਦੀ Farming ਬਹੁਤ ਵੱਡੀ ਹੈ ਬਰਾੜ ਸਾਹਿਬ।
ਹਾਂਜੀ ਹਾਂਜੀ, ਛੋਟੇ ਮਨੇ। ਹਾਂਜੀ
ਇਹਨਾਂ ਕੋਲ ਤਾਂ ਟਰੈਕਟਰ 2 2 3 3 4, ਅੱਜ ਕੱਲ੍ਹ ਤਾਂ 600 ਹਾਰਸ ਪਾਵਰ ਦਾ ਟਰੈਕਟਰ ਵੀ ਹੈ। ਮੈਂ ਪੁੱਛ ਰਿਹਾ ਸੀਗਾ, ਮੇਰਾ ਕੁਲੀਗ ਆ ਮੁੰਡਾ, ਉਹਦੀ ਕੀਮਤ ਹੈਗੀ ਆ 4 4.5 ਕਰੋੜ ਰੁਪਈਆ।
ਹਾਂਜੀ
ਅੱਛਾ,
ਹੁਣ ਮੈਂ ਜਾ ਕੇ ਦੇਖਣਾ ਹੈ ਤੇ ਦਰਸ਼ਕਾਂ ਨੂੰ ਵੀ ਅਸੀਂ ਦਿਖਾਉਣਾ ਵੀ ਇਹੋ ਜਿਹਾ ਕੀ ਹੈ 4.5 ਕਰੋੜ ਵਾਲੇ ਟਰੈਕਟਰ ਦੇ ਵਿੱਚ ਹੈ ਨਾ।
ਹਾਂਜੀ।
ਪਰ ਖੇਤੀ ਦੇ ਹਿਸਾਬ ਨਾਲ ਨਾ, ਉਹਨਾਂ ਦੀ ਖੇਤੀ ਵੱਡੀ ਹੈ ਨਾ, ਉਹਦੇ
ਹਾਂਜੀ ਹਾਂ
ਮੈਨੂੰ ਵੀ ਇੱਥੇ 1.5-2 ਸਾਲ ਹੋ ਗਏ ਜੀ।
ਹਿਸਾਬ ਨਾਲ ਫਿਰ ਟਰੈਕਟਰ
ਮੈਂ ਵੀ ਵੀਰ ਜੀ ਨਾਲ ਕਾਫੀ ਫਾਰਮਾਂ 'ਚ ਜਾ ਕੇ ਆਇਆ ਜੀ।
ਹਾਂਜੀ ਹਾਂਜੀ।
ਅਸੀਂ ਇੱਥੇ ਕੰਬਾਈਨ ਵੀ ਚਲਾ ਕੇ ਦੇਖੀ ਆ ਆਪ, ਤੇ ਇੱਥੇ ਜਿਹੜੇ ਜਿੰਨਾ ਵੀ ਇਕਵਿਪਮੈਂਟ ਆ, ਆਪਣੇ ਨਾਲੋਂ ਬਹੁਤ ਟੈਕਨੋਲੋਜੀ ਦਾ ਫਰਕ ਹੈ ਜੀ।
ਅੱਛਾ ਜੀ।
ਬਹੁਤ ਐਡਵਾਂਸ ਹੈ ਜੀ, ਜਾਣੀ
ਕਿਉਂਕਿ ਉਹ
ਐਡਵਾਂਸ।
ਆਪਣੇ ਨਾਲੋਂ ਆਪਾਂ ਕਹੀਏ ਕਈ ਕੁਛ। ਬਾਈ ਜੀ ਦਾ ਬਹੁਤ ਤਜਰਬਾ ਜੀ। ਅਸੀਂ ਕੋਈ ਟਰੈਕਟਰ ਦੇਖਦੇ ਆਂ, ਇਹ ਦੇਖਣ ਸਾਰ ਦੱਸ ਦਿੰਦੇ ਆ ਵੀ ਇਹਦਾ ਮਾਡਲ 70 72 ਮਾਡਲ ਆ ਜਿਵੇਂ, ਪਰ ਇਹ ਆਪਣੇ ਜਿਵੇਂ ਹੁਣ 2015 ਤੋਂ ਬਾਅਦ ਜਿਹੜਾ ਕੋਈ ਉਹਦੇ ਚ ਆਇਆ, ਜਿਵੇਂ ਕੋਈ 4 ਵੀਲ ਕਰਨ ਦਾ ਤਰੀਕਾ ਹੈ ਜਾਂ ਕੁਛ ਆ। ਹੁਣ ਇੱਕ ਆਪਣੇ ਕੋਲੇ ਉਹ John Deere ਖੜਾ ਜੀ, ਕਾਫੀ ਪੁਰਾਣਾ ਟਰੈਕਟਰ, ਐਂਟੀਕ ਵਾਂਗੂ ਲਿਆ ਸੀ ਆਪਾਂ ਇਹ ਵੈਸੇ ਤਾਂ, ਤੇ 1965 ਮਾਡਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਕੁਝ ਇਹਦੇ ਚ 1965 ਮਾਡਲ ਦੇ ਵਿੱਚ ਆ, ਬਾਈ ਜੀ ਨੇ ਦੇਖਣ ਸਾਰ ਕਹਿੰਦੇ ਵੀ ਆਹ ਆਪਣੇ ਹਜੇ ਇੱਥੇ 1965 ਮਾਡਲ 'ਚ ਜਿਹੜਾ ਕੁਝ ਆਇਆ ਹੋਇਆ, ਇੱਥੇ ਆਪਣੇ ਇੰਡੀਆ 'ਚ ਉਹ ਹੁਣ ਉਹ ਸ਼ੁਰੂ ਹੋਇਆ ਜਾਣੀ ਕਿ।
1988 ਤੋਂ ਲੈ ਕੇ ਇੰਡੀਆ ਦੇ ਵਿੱਚ ਖੇਤੀਬਾੜੀ ਜਿਹੜੇ ਸੰਦ ਨੇ ਨਾ, ਉਹਨਾਂ ਦਾ ਹੀ ਕੰਮ ਕਰ ਰਹੇ।
ਹਾਂਜੀ ਹਾਂਜੀ ਹਾਂਜੀ
ਅੱਜ ਆਪਣੀ ਜਿਹੜੀ ਫਰਮ ਹੈ ਗਿੱਲ ਇੰਜੀਨੀਅਰ ਦੇ ਨਾਮ ਤੇ ਹੈ ਜੀ।
ਹਾਂਜੀ ਹਾਂਜੀ
ਉਹਦੇ ਜਿੰਨੇ ਵੀ ਇਕਵਿਪਮੈਂਟ ਹੈ ਇੱਥੇ ਸਾਰੇ ਅਮਰੀਕਾ, ਕੈਨੇਡਾ, ਹੋਰ ਸਾਰੀਆਂ ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਕਿਤੇ ਜਾਂਦੇ ਨੇ ਜੀ।
ਹਾਂਜੀ। ਤੇ ਸਾਡੀ ਖੁਸ਼ਕਿਸਮਤੀ ਹੈ ਜੀ ਵੀ ਤੁਸੀਂ ਸਾਨੂੰ ਮਿਲ ਗਏ ਅੱਜ। ਚਲੋ ਅਸੀਂ ਮਨਪ੍ਰੀਤ ਨੂੰ ਤਾਂ ਮਿਲਣਾ ਹੀ ਸੀ, ਮੈਂ ਤੇ ਬਰਾੜ ਸਾਹਿਬ
ਹਾਂਜੀ,
ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਜੀ, ਥੋੜੀ ਜਿਹੀ ਐਡ ਕਰਨੀ ਚਾਹਣਾ।
ਅਸੀਂ।
ਜਿਹੜਾ ਆਪਣਾ ਵੀਰ ਸ਼ੌਂਕੀ ਸਰਦਾਰ ਵਾਲੇ ਹੈਗੇ ਆ, ਉਹਨਾਂ ਨੇ ਜਦੋਂ ਆਪਦੀ ਪਹਿਲੀ ਇੰਟਰਵਿਊ ਕਰਨੀ ਸੀ, ਉਹ ਬਾਈ ਜੀ ਉਹਨਾਂ ਦੇ ਉੱਥੋਂ ਹੀ ਉੱਥੇ ਹੀ ਕੀਤੀ।
ਹੈ ਜੀ।
ਨਹੀਂ ਦੇਖੋ, ਚਲੋ ਜੀ ਵਧੀਆ ਕੰਮ ਕਰ ਰਹੇ, ਉਹ ਵੀ ਵਧੀਆ ਕੰਮ ਕਰ ਰਿਹਾ ਨਾ।
ਹਾਂਜੀ ਹਾਂਜੀ
ਤੇ ਨਾਲੇ ਜਿਹਦੇ ਕੋਲ ਗੁਣ ਹੈ ਬਰਾੜ ਸਾਹਿਬ, ਹੁਣ ਤੁਹਾਡਾ ਗੁਣ, ਮੈਂ ਅੱਗੇ ਮਨਪ੍ਰੀਤ ਨਾਲ ਗੱਲ ਕਰ ਰਿਹਾ ਸੀ ਕਿ ਬਾਈ ਜੀ ਨੇ ਸਾਰੀ ਉਮਰ ਇੰਡੀਆ 'ਚ ਕੰਮ ਕੀਤਾ, ਪੰਜਾਬ 'ਚ ਟਰੈਕਟਰਾਂ ਤੇ ਨਾ, ਤੇ ਜਦੋਂ ਇੱਥੇ ਆਏ ਕਹਿੰਦੇ ਵੀ ਗੱਲ ਤਾਂ ਉਹੀ ਹੈ, ਭਾਵੇਂ ਟਰੈਕਟਰ ਵੱਡੇ ਹੋਰ ਕੀ ਹੈ, ਕੰਬਾਈਨ ਵੱਡੀ ਹੈ, ਗੱਲ ਤਾਂ ਸਾਰੀ ਉਹੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹ ਇੱਥੇ ਵੀ ਉਨੇ ਹੀ ਕਾਮਯਾਬ ਹੈ। ਬੰਦੇ ਕੋਲੇ ਗੁਰ ਹੋਣਾ ਚਾਹੀਦਾ ਹੈ, ਸਕਿੱਲ ਹੋਣੀ ਚਾਹੀਦੀ ਹੈ, ਬਾਕੀ ਗੱਲ ਚੱਲਦੀ ਹੈ। ਆਪਾਂ ਐਂ ਕਰਦੇ ਹਾਂ ਬਾਈ ਜੀ, ਆਹ ਟਰੈਕਟਰ ਦੋ ਹੋਰ ਖੜੇ ਆ, ਨਾਲ ਇੱਧਰ ਚੱਲਦੇ ਆ ਤੇ ਬਰਾੜ ਸਾਹਿਬ ਆਪਾਂ ਗੱਲਬਾਤ ਜਾਰੀ ਰੱਖਦੇ ਆ।
ਹਾਂਜੀ, ਠੀਕ ਹੈ।
ਹਾਂਜੀ ਬਾਈ ਜੀ, ਜਿਵੇਂ ਤੁਸੀਂ ਆਪਣੇ ਉੱਥੇ ਵਰਕਸ਼ਾਪ ਦਾ ਨਾਮ ਦੱਸਿਆ ਗਿਆ ਇੰਜੀਨੀਅਰ, ਤੇ ਉੱਥੇ ਸਾਰੇ ਤਰ੍ਹਾਂ ਦੇ ਤੁਸੀਂ ਮੋਡੀਫਾਈ ਵੀ ਕਰਦੇ ਹੋ, ਸੰਦ ਜਿਹੜੇ ਹੈਗੇ ਖੇਤੀ ਨਾਲ ਸੰਬੰਧਿਤ ਉਹ ਵੀ ਬਣਾਉਂਦੇ ਹੋ।
ਹਾਂਜੀ ਹਾਂਜੀ
ਜਿਵੇਂ ਬਾਈ ਨਿਰਮਲ ਨੇ ਗੱਲ ਕੀਤੀ ਸੀ ਉਹ Ford ਬਾਰੇ 4600, ਆਪਾਂ ਪਹਿਲਾਂ ਵੈਸੇ ਸੁਬਹ ਕੀ ਗੱਲਾਂ ਕਰਦੇ ਸੀ ਵੀ Ford 7000 ਸੀਗਾ ਇੱਕ ਨਾ, ਉਹ ਕਹਿੰਦੇ ਸੁਣਦੇ ਹੁੰਦੇ ਵੀ ਬਾਦਲਾਂ ਕੋਲੇ ਆ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਇਹ Ford ਆ, ਦਿਖਾਇਓ ਜੀ, ਇਹ 5000 ਆ।
5000। ਹਾਂਜੀ
ਹੋਰ ਕਿਹੜੇ ਕਿਹੜੇ Ford ਪੰਜਾਬ 'ਚ? ਪੰਜਾਬ 'ਚ ਤਾਂ 3600 ਮਸ਼ਹੂਰ ਆ, ਜਾਂ 3000 ਦੇਖਿਆ ਕਿਸੇ ਨੇ?
ਹਾਂਜੀ ਹਾਂਜੀ, 10 20।
3610 20 30 ਉਹ ਤਾਂ ਵੈਸੇ ਆ ਗਏ ਨਾ, ਉਹਦੇ ਮਾਡਲ ਪਹਿਲਾਂ ਮਸ਼ਹੂਰ 3000 ਤੇ 3600 ਸੀਗੇ।
ਹਾਂਜੀ ਹਾਂਜੀ, ਆਪਣੇ ਵੀ ਹੈਗੇ ਨੇ ਜੀ, ਇਹ 4600 ਵੀ ਹੈਗਾ, 5000 ਵੀ ਹੈਗਾ, 6600 ਵੀ ਹੈਗਾ ਜੀ, 7600 ਵੀ ਹੈਗਾ, 7000 ਵੀ ਹੈਗੇ ਨੇ ਜੀ, ਪਰ ਬਹੁਤ ਘੱਟ ਨੇ, ਉਹ ਬਾਹਰੋਂ ਹੀ ਗਏ ਹੋਏ ਨੇ।
4600 ਹੈਗਾ? ਅੱਛਾ, ਹੈਗੇ ਪੰਜਾਬ 'ਚ ਵੀ ਕਿਸੇ ਕਿਸੇ ਕੋਲੇ ਸ਼ੌਂਕ ਹੀ ਰੱਖੇ ਨੇ। ਅੱਛਾ, ਉਹ ਬਾਹਰੋਂ ਗਏ ਆ, ਉੱਥੇ ਤਾਂ ਨਹੀਂ ਬਣੇ ਵੇ।
ਹਾਂਜੀ ਹਾਂਜੀ, ਉਹ ਕੋਈ ਇੰਗਲੈਂਡ ਦਾ ਜੀ, ਕੋਈ ਇਸ ਤਰ੍ਹਾਂ ਗਏ ਹੋਏ ਨੇ ਜੀ।
ਜਿਵੇਂ ਉਹ ਤੁਸੀਂ 4600 ਦੇਖਿਆ, ਇਹ 5000, ਠੀਕ ਹੈ, ਕਿੰਨਾ ਕੁ ਫਰਕ ਆ ਤੁਸੀਂ ਇਹ ਟਰੈਕਟਰ ਤੇ ਉਹ ਟਰੈਕਟਰ 'ਚ?
ਹਾਂਜੀ ਹਾਂਜੀ, ਇਹ
ਮਾਡਲ ਦਾ ਤਾਂ ਚੱਲ ਫਰਕ ਹੋ ਸਕਦਾ, ਸਾਲਾਂ ਨਾਲ ਟੈਕਨੋਲੋਜੀ ਬਦਲਦੀ ਆ।
ਜਿਵੇਂ ਇਹਦੇ ਜਿਹੜੇ ਗੇਅਰ ਨੇ ਜੀ, ਇਹਦੇ ਹੋਰ ਮਤਲਬ ਉਰੇ ਦੇ ਸਿਸਟਮ ਨਾਲ ਆਟੋਮੈਟਿਕ ਹੈ ਜੀ।
ਹਾਂਜੀ, ਅੱਛਾ, ਆਟੋਮੈਟਿਕ ਹੈ ਇਹ, ਕਾਰਾਂ ਵਾਂਗੂ ਨੇ,
ਹਾਂਜੀ ਹਾਂਜੀ, ਜਿਹੜਾ ਉਹ ਟਰੈਕਟਰ ਹੈ ਉਹਦੇ ਮੈਨੂਅਲ ਗੇਅਰ ਨੇ ਜੀ।
ਉਹਦੇ ਮੈਨੂਅਲ ਨੇ,
ਹਾਂਜੀ, ਇਹਦੇ ਇੱਕ ਲੀਵਰ ਤੋਂ ਹੀ ਸਾਰੇ ਗੇਅਰ ਬਦਲੀ ਜਾਂਦੇ ਨੇ ਜੀ।
ਇਹਦੇ ਇੱਕ ਲੀਵਰ ਤੋਂ ਬਦਲੀ ਨੇ।
ਹਾਂਜੀ
ਜਿਵੇਂ ਇੱਥੇ ਬਾਈ ਮਨਪ੍ਰੀਤ ਨੇ ਇਹ ਟਰੈਕਟਰ ਲਏ, ਤੁਸੀਂ ਉਹਨੂੰ ਜਿੰਨਾ ਮੋਡੀਫਾਈ ਕਰ ਸਕਦੇ ਹੋ, ਇੱਥੇ ਤੁਹਾਡੇ ਕੋਲ ਹੋਰ ਵੀ ਕੋਈ ਆਉਂਦੇ ਵੀ ਟਰੈਕਟਰ ਨੂੰ ਮੋਡੀਫਾਈ ਜੇ ਕਰਨਾ ਕਰਾਉਣਾ ਚਾਹੁੰਦੇ ਹੋਣ?
ਹਾਂਜੀ, ਅਸੀਂ ਕੋਈ ਵੀ ਆਪਣਾ ਵੀਰ ਭਾਈ ਕੋਈ ਫਸਿਆ ਹੋਇਆ ਨਹੀਂ, ਕੋਈ ਟਰੈਕਟਰ ਕਿਸੇ ਤੋਂ ਲੋਟ ਆ ਰਿਹਾ, ਕੋਈ ਕੰਬਾਈਨ ਨਹੀਂ ਲੋਟ ਆ ਰਹੀ, ਅਸੀਂ ਉਹਨੂੰ ਸਲਾਹ ਦੇ ਸਕਦੇ ਹਾਂ।
ਹਾਂਜੀ ਹਾਂਜੀ,
ਠੀਕ ਹੈ ਨਹੀਂ? ਉਹਨੂੰ ਫਸੇ ਹੋਏ ਨੂੰ ਕੱਢ ਸਕਦੇ ਆ ਜੀ।
ਹਾਂਜੀ, ਫਸੇ ਨੂੰ ਮਤਲਬ ਕਿ ਉਹਦਾ ਤੁਸੀਂ ਕੋਈ ਨਾ ਕੋਈ ਹੱਲ ਕਰ ਦੋ।
ਹਾਂਜੀ, ਕੋਈ ਕਿਸੇ ਦਾ ਨਹੀਂ ਮਸ਼ੀਨਰੀ ਕੋਈ ਲੋਟ ਆ ਰਹੀ ਜੀ।
ਇਹ ਬਰਾੜ ਸਾਹਿਬ ਬਾਈ ਜੀ ਇਹ ਕਹਿੰਦੇ ਆ ਵੀ ਜਿਹੜਾ ਜਮਾ ਅੱਕਿਆ, ਜਿਹੜਾ ਕਹਿੰਦਾ ਵੀ ਆਹ ਯਾਰ ਮੈਂ ਪੰਗਾ ਲੈ ਲਿਆ ਲੈ ਕੇ, ਉਹ ਲਿਆਓ ਮੇਰੇ ਕੋਲੇ, ਮੈਂ ਠੀਕ ਕਰ ਦੂੰਗਾ।
ਹਾਂਜੀ
ਬਾਈ ਜੀ ਇਹ ਕਹਿੰਦੇ ਆ, ਮੈਨੂੰ ਲੱਗਦਾ।
ਅੱਛਾ,
ਆਹ ਟਰੈਕਟਰ ਖੜਾ ਪਿੱਛੇ ਦੇਖੋ, Ford 5000, ਇਹ ਇਸੇ ਤਰ੍ਹਾਂ ਹੀ ਲਿਆਂਦਾ ਸੀ ਜੀ।
ਹਾਂਜੀ।
ਇਹਨੂੰ 7-8 ਸਾਲ ਹੋ ਗਏ ਸੀ ਖੜੇ ਨੂੰ, ਤੇ ਅਸੀਂ ਦੇਖਣ ਗਏ, ਮੇਰੇ ਤਾਂ ਨਹੀਂ ਸੀ ਫਿੱਟ ਜਿਹਾ ਲੱਗਦਾ। ਬਾਈ ਜੀ ਕਹਿੰਦੇ ਵੀ ਨਹੀਂ, ਆਪਾਂ ਪੰਗਾ ਹੀ ਇਹ ਲੈਣਾ, ਵੀ ਜਿਹੜਾ ਅੜਿਆ ਹੋਇਆ ਕੰਮ ਹੀ ਕੱਢਣਾ। ਤੇ ਇਹ ਟਰੈਕਟਰ ਦੇਖ ਲਓ ਜੀ, ਸਾਰਾ ਇਹਨਾਂ ਨੇ ਆਪ ਬਾਈ ਜੀ ਨੇ ਤਿਆਰ ਕੀਤਾ ਤੇ ਸਾਰਾ ਨਵੇਂ ਵਾਂਗੂ ਬਣਾਤਾ।
ਤੇ ਉਹ ਜਿਹੜਾ ਤੁਸੀਂ John Deere ਵਾਲਾ ਦੱਸਦੇ ਸੀਗੇ,
ਹਾਂਜੀ
ਹਾਂਜੀ, John Deere ਵੀ ਇੱਕ ਹੈਗਾ ਜੀ ਆਪਣੇ ਕੋਲੇ, 110 ਹਾਰਸ ਪਾਵਰ ਹੈ ਸ਼ਾਇਦ।
ਇਹ ਤੁਸੀਂ ਕਹਿੰਦੇ ਸੀ ਲਿਆ ਤਾਂ ਇੱਕ ਪੀਸ ਵਾਸਤੇ ਸੀ, ਐਂਟੀਕ ਵਾਸਤੇ ਲਿਆ ਸੀ।
ਹਾਂਜੀ, ਐਂਟੀਕ ਲਿਆ ਸੀ, ਹਾਂਜੀ, ਪਰ ਇਹ ਹੁਣ ਜਦੋਂ ਲੈ ਲਿਆ ਉਦੋਂ ਬਾਅਦ ਚ ਪਤਾ ਲੱਗਿਆ ਵੀ ਇਹ ਚੀਜ਼ ਕੀ ਆ
ਇਧਰ ਦਿਖਾਇਓ ਜੀ ਮਾੜਾ ਜਿਹਾ, 1965 ਮਾਡਲ ਆ ਜੀ, 1965 ਮਾਡਲ ਆ। ਹੁਣ 1965 ਦੀ ਜਿਵੇਂ ਤੁਸੀਂ ਪਹਿਲਾਂ ਗੱਲ ਦੱਸੀ ਹੈ ਵੀ ਸਾਡੇ ਉਹ ਟੈਕਨੋਲੋਜੀ ਹਜੇ ਕਰ ਰਹੇ ਨੇ।
ਹਾਂਜੀ
ਹੁਣ ਤਾਂ ਚਲੋ ਉੱਥੇ ਵੀ ਟਰੈਕਟਰ ਬਹੁਤ ਸੋਹਣੇ ਸੋਹਣੇ ਵੱਡੇ ਵੱਡੇ ਆ ਗਏ, ਕਿਉਂਕਿ ਜਿਹੜੀਆਂ ਅੰਤਰਰਾਸ਼ਟਰੀ ਕੰਪਨੀਆਂ ਜਾਂ ਦੂਜੀਆਂ ਆਪਣੀਆਂ ਵੀ ਕੰਪਨੀਆਂ, ਉਹ ਵੀ ਅੱਜ ਦੀ ਟੈਕਨੋਲੋਜੀ ਵਰਤਣ ਲੱਗ ਗਈਆਂ, ਵੀ ਜਾਣੀ ਕਿ ਇਹਨਾਂ ਦੇ ਵਿੱਚ ਉਹ ਪਹਿਲਾਂ ਟੈਕਨੋਲੋਜੀ ਹੈਗੀਆਂ ਹਨਾ, ਵੀ ਉਹੋ ਜਿਹੀਆਂ ਤਕਨੀਕਾਂ ਵਰਤਦੇ, ਐਡਵਾਂਸ ਫੀਚਰ ਨੇ।
ਹਾਂਜੀ ਹਾਂਜੀ ਹਾਂਜੀ, ਹੈਗੀਆਂ ਨੇ, ਬਹੁਤ ਐਡਵਾਂਸ ਫੀਚਰ ਨੇ ਜੀ ਇਹਨਾਂ 'ਚ। ਹਾਂਜੀ
ਇਹ ਟਰੈਕਟਰ ਹੈ ਜਿਹੜਾ ਤੁਸੀਂ ਹੁਣ ਇਹ ਕੰਮ ਦਾ ਹੈ ਵੀ ਕੰਮ ਕਰਦੇ ਆ ਤੁਸੀਂ ਖੇਤੀ ਨਾਲ ਇਹਦੇ ਨਾਲ ਕਿ ਨਹੀਂ, ਕਿ ਸ਼ੌਂਕੀਆ ਰੱਖਿਆ?
ਹਾਂਜੀ, ਇਹ ਛੋਟੀ ਖੇਤੀ ਕਰਨ ਵਾਲੀ ਨਹੀਂ ਜੀ।
ਇਹ ਛੋਟੀ ਵਾਲਾ।
ਇਹ ਜਿਹੜੀ ਇੱਥੋਂ ਦੇ ਹਿਸਾਬ ਨਾਲ ਖੇਤੀ ਆ ਨਾ, ਉਹ 200-300 ਪਾਵਰ ਤੋਂ ਉੱਪਰ ਵਾਲੇ ਟਰੈਕਟਰ।
ਇੱਥੋਂ ਦੇ ਹਿਸਾਬ ਨਾਲ।
ਜਿਵੇਂ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਵੀ ਇੱਥੇ ਜਿਹੜੀ ਖੇਤੀ ਆ, ਅਸਲ ਵਿੱਚ ਕਾਮਯਾਬ ਕਿਸਾਨ ਆ ਜਿਹੜਾ ਘੱਟੋ ਘੱਟ 500 ਏਕੜ ਤੋਂ ਲੈ ਕੇ ਉੱਪਰ ਉੱਪਰ ਵਾਲੇ ਆ, ਉਹ ਜ਼ਿਆਦਾ ਕਾਮਯਾਬ ਨੇ। ਉਹ ਤਾਂ ਬਾਈ ਜੀ ਗੱਲ ਕਰ ਰਹੇ ਨੇ ਵੀ ਉਹ ਵੱਡੀ ਖੇਤੀ ਵਾਸਤੇ ਵੱਡੇ ਟਰੈਕਟਰਾਂ ਦੀ ਲੋੜ ਪੈਂਦੀ ਹੈ, ਕਿਉਂਕਿ ਸਮਾਂ ਥੋੜਾ ਮਿਲਦਾ ਮੌਸਮ ਦੀ ਮਾਰ ਕਰਕੇ, ਉਹਨੇ ਟਾਈਮ 'ਚ ਛੇਤੀ ਵਾਹ ਬੀਜਣੀ ਕਰਨੀ ਹੁੰਦਾ, ਜੋ ਬਿਜਾਈ ਕਰਨੀ ਆ, ਉਹ ਫਿਰ ਵੱਡੇ ਟਰੈਕਟਰਾਂ ਦੀ ਲੋੜ ਪੈਂਦੀ ਹੈ।
ਹਾਂਜੀ ਹਾਂਜੀ
ਕਿਸੇ ਵੇਲੇ ਇਹ ਵੀ ਆਪਣੇ ਸਮੇਂ ਦੇ ਬਾਦਸ਼ਾਹ ਹੋਣਗੇ ਇਹ ਟਰੈਕਟਰ ਆ ਜਿਹੜੇ, ਪਰ ਹੁਣ ਸਮੇਂ ਦੇ ਹਿਸਾਬ ਨਾਲ ਹੁਣ ਇਹ ਸ਼ੌਂਕ ਦੇ ਲਈ ਰੱਖੇ ਹੋਏ ਨੇਗੇ।
ਹਾਂਜੀ।
ਹਾਂਜੀ ਬਾਈ ਜੀ, ਮਨਪ੍ਰੀਤ ਬਾਈ, ਤੁਸੀਂ ਦੱਸੋ ਜਿਵੇਂ ਆਹ ਬੁਲਟ ਆ ਤੁਹਾਡਾ, ਇਹ ਕਿਹੜਾ ਮਾਡਲ ਆ?
ਹਾਂਜੀ ਹਾਂਜੀ, ਇਹ ਬੁਲਟ ਹੈਗਾ ਜੀ 2000, ਮੇਰੇ ਖਿਆਲ 2000 ਤੋਂ ਬਾਅਦ ਵਾਲਾ ਮਾਡਲ ਹੈ ਜੀ ਇਹ ਤਾਂ। ਪਰ ਆਪਣੇ ਕੋਲ ਇੱਕ ਹੋਰ ਹੈਗਾ, ਉਹ 1965 ਮਾਡਲ ਹੈ ਜੀ।
ਅੱਛਾ, 1965।
ਹਾਂਜੀ ਹਾਂਜੀ, ਉਹ ਵੀ ਹੈਗਾ ਜੀ ਇੱਕ।
ਤੁਹਾਨੂੰ ਚਲਾਉਣ 'ਚ ਇਹਦੇ ਤੇ ਉਹਦੇ 'ਚ ਕੀ ਫਰਕ ਲੱਗਿਆ?
ਹਾਂਜੀ, ਜਿਹੜਾ 65 ਹੈ ਜੀ ਉਹ ਥੋੜਾ ਜਿਹਾ ਹੈਵੀ, ਜਿਵੇਂ ਆਪਣੇ ਕਹਿੰਦੇ ਹੈਵੀ ਕਰੈਂਕ ਵਾਲਾ ਕਹਿ ਦਿੰਦੇ ਆ ਆਪਾਂ, ਉਹ ਉਵੇਂ ਆ ਜੀ।
ਜਿਵੇਂ ਉਹਨੇ ਕਰੈਂਕ ਭਾਰੀ ਸੀ,
ਵੈਸੇ ਭੱਜਣ ਭੁੱਜਣ ਚ ਜ਼ਿਆਦੇ ਇਹ ਜਿਹੜੇ ਨਵੇਂ ਮਾਡਲ ਜਿਵੇਂ ਉਹ ਕਰੀ ਜਾਂਦੇ ਆ, ਸੋਧ ਕਰੀ ਜਾਂਦੇ ਆ ਜੀ ਦਿਨੋਂ ਦਿਨ।
ਉਹਨਾਂ ਨੇ ਤੇਲ ਅਸਲ ਵਿੱਚ ਵੱਧ ਖਾਂਦੇ ਸੀ ਪਹਿਲਾਂ ਵਾਲੇ, ਇਹਦੀ ਐਵਰੇਜ ਵਧਾਤੀ ਤੇ ਹਲਕੇ ਕਰਤੇ ਤਾਂ ਕਿ ਸਪੀਡ ਹਨਾ ਵੱਧ ਹੋਵੇ।
ਹਾਂਜੀ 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 ਹਾਂਜੀ,
ਪਰ ਜਿਹੜੇ ਉਹ ਪੁਰਾਣੇ ਬੁਲਟਾਂ ਦਾ ਸ਼ੌਂਕ ਆ, ਉਹ ਜਿਵੇਂ ਲੋਕਾਂ ਨੇ ਮੋਡੀਫਾਈ ਕਰਾਏ ਲੈ ਕੇ, ਉਹ ਵੀ ਤੁਹਾਡਾ ਮੋਡੀਫਾਈ ਕਰਾਇਆ ਵਾ।
ਉਹ ਹਾਂਜੀ ਹਾਂਜੀ, ਉਹ ਸ਼ੌਂਕ ਵਾਲੀ ਹੈ ਜੀ, ਜਿਵੇਂ ਹਾਂ ਮੋਡੀਫਾਈ ਕਰਾਇਆ ਹੋਇਆ ਜੀ।
ਪਰ ਉਹਦਾ ਜਿਵੇਂ ਇੰਜਣ ਵਗੈਰਾ ਹੋ ਗਿਆ ਸਾਰਾ ਕੁਝ, ਉਹ ਉਸੇ ਹਿਸਾਬ ਨਾਲ ਹੀ ਹੈ ਜੀ, ਪੁਰਾਣਾ ਜਿਵੇਂ ਆਪਣੇ 1965 ਦੇ ਹਿਸਾਬ ਨਾਲ।
ਜਿਵੇਂ ਪਹਿਲਾਂ ਸੀਗਾ ਉਹਦੇ 'ਚ ਕੋਈ ਤੁਸੀਂ ਹੋਰ ਨਹੀਂ?
ਹਾਂਜੀ, ਨਹੀਂ, ਉਹਦੇ 'ਚ ਜ਼ਿਆਦਾ ਨਹੀਂ, ਵੈਸੇ ਉਹਨੂੰ ਸ਼ੌਂਕ ਨਾਲ ਉਹਦੀ ਬਾਹਰੋਂ ਦਿੱਖ ਦਾ ਥੋੜਾ ਜਿਹਾ ਕੀਤਾ ਹੋਇਆ।
ਮੈਂ ਵੀ ਇਹ ਚਲਾ ਕੇ ਦੇਖਿਆ ਨਾ ਅਸਲ ਵਿੱਚ, ਮੇਰੇ ਕੋਲ 95 ਮਾਡਲ ਆ, ਉਹਦਾ ਤੇ ਇਹਦਾ ਤੇ ਬਾਹਲਾ ਫਰਕ ਨਹੀਂ, ਪਰ ਕ੍ਰੈਂਕ ਉਹਦੀ ਵੀ ਭਾਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਉਹਦੇ ਉਦੋਂ ਬਾਅਦ ਉੱਥੇ ਪੰਜਾਬ 'ਚ ਵੀ ਜਿਵੇਂ ਕੋਈ ਨਵੇਂ ਬੁਲਟ ਸੀਗੇ ਜਦੋਂ 2010 ਮਾਡਲ ਚਲਾ ਕੇ ਦੇਖੇ ਤਾਂ ਉਹਨਾਂ 'ਚ ਫਰਕ ਆਉਂਦਾ ਸੀ।
ਹੂੰ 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 ਹਾਂਜੀ, ਠੀਕ ਆ।
ਜਦੋਂ ਗੇਅਰ ਹੀ ਦੂਜੇ ਪਾਸੇ ਆ ਗਏ ਫਿਰ ਤਾਂ ਲੋਕਾਂ ਨੇ ਜਿਹੜੇ ਪੁੱਠੇ ਪਾਸੇ ਗੇਅਰਾਂ ਵਾਲੇ ਦਾ ਉਹਦੀ ਕੀਮਤ ਹੀ ਬਹੁਤ ਵਧਾ ਦਿੱਤੀ ਸੀ, ਕਿਉਂਕਿ ਲੋਕਾਂ ਦੇ ਦਿਮਾਗਾਂ 'ਚ ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਸਾਡੇ ਵਸੀ ਵੀ ਆ ਵੀ ਪੁੱਠੇ ਗੇਅਰਾਂ ਵਾਲਾ ਹੀ ਬੁਲਟ ਲੈਣਾ, ਬੁਲਟ ਤਾਂ ਪੁੱਠੇ ਗੇਅਰਾਂ ਵਾਲਾ ਹੀ ਆ।
ਹਾਂਜੀ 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 ਹਾਂਜੀ, ਬਸ ਬਸ, ਹਾਂਜੀ ਹਾਂਜੀ ਹਾਂਜੀ। ਮੈਂ 2003 ਚ ਇੱਥੇ ਆ ਗਿਆ ਸੀਗਾ ਜੀ ਵਿਨੀਪੈਗ, ਤੇ ਉਹ ਮੇਰਾ ਖਿਆਲ ਪੁੱਠੇ ਜਿਹੜੇ ਹੋਣ ਵਾਲੇ ਸਿੱਧੇ ਗੇਅਰ ਕਹਿ ਦਿੰਦੇ ਆ, ਸਾਨੂੰ ਤਾਂ ਇਹੀ ਸਿੱਧੇ ਗੇਅਰਾਂ ਵਾਲਾ ਲੱਗਦਾ ਕਿਉਂਕਿ ਚਲਾਏ ਸ਼ੁਰੂ ਤੋਂ ਇਹ ਆ।
ਅੱਛਾ ਜੀ, ਹਾਂ, ਚਲਾਏ ਇਹ ਆ ਨਾ,
ਤੇ ਉਦੋਂ ਵੀ ਜਦੋਂ ਸਗੋਂ ਜੇ ਕੋਈ ਜਿਹੜੇ ਦੂਜੇ ਪਾਸੇ ਗੇਅਰ ਵਾਲਾ ਮੋਟਰਸਾਈਕਲ ਹੁੰਦਾ ਸੀ ਇੰਡੀਆ, ਜਦੋਂ ਪੜ੍ਹਦੇ ਹੁੰਦੇ ਸੀ ਕਾਲਜ ਪੜ੍ਹਦਿਆਂ ਨੂੰ, ਕੋਈ ਹੀਰੋ ਹਾਂਡਾ ਹੋਣਾ ਜਾਂ ਯਾਮਾ ਹੋਣਾ, ਉਹਦੇ ਗੇਅਰ ਦੂਜੇ ਉਹ ਚਲਾਉਣਾ ਔਖਾ ਲੱਗਦਾ ਸੀ।
ਚਲਾਉਣਾ ਔਖਾ ਲੱਗਦਾ ਸੀ, ਔਖਾ ਉਹੀ ਹੈ ਨਾ ਵੀ ਵੱਖਰੀ ਗੱਲ ਹੈ ਕਿ
ਹਾਂਜੀ, ਸਾਨੂੰ ਆਪਾਂ ਨੂੰ ਇਹੀ ਬਰਾੜ ਸਾਹਿਬ ਸਿੱਧੇ ਗੇਅਰ ਵਾਲਾ ਮੈਨੂੰ ਤਾਂ ਇਹੀ ਲੱਗਦਾ, ਜਿਹੜਾ ਹੁਣ ਆਇਆ ਸਗੋਂ ਉਹ ਨਹੀਂ ਚੱਲਦਾ।
ਇਹ ਉਹ ਪੁੱਠੇ ਵਾਲਾ ਲੱਗਦਾ ਹੈ ਨਾ, ਉਹ ਵੀ ਵਸਿਆ ਵਾ ਸਾਡੇ ਦਿਮਾਗਾਂ 'ਚ ਵੀ ਜੇ ਬੁਲਟ ਆ ਤਾਂ ਪੁੱਠੇ ਗੇਅਰਾਂ ਵਾਲਾ ਹੀ ਆ।
ਹਾਂਜੀ, ਉਹ ਪੁੱਠੇ ਵਾਲਾ ਲੱਗਦਾ ਜੀ। ਬਸ ਬਸ, ਹਾਂਜੀ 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 ਹਾਂਜੀ।